ਕੀ ਹੋ ਰਿਹਾ ਹੈ Canada 'ਚ, ਚੱਲ ਕੀ ਰਿਹਾ ਹੈਗਾ? ਰੌਲਾ ਉੱਥੇ ਘੱਟ ਆ, ਉਰੇ ਜ਼ਿਆਦਾ।
ਉਹਨੂੰ ਇਲੈਕਸ਼ਨਾਂ ਦੀ ਹੈਗੀ ਟੈਨਸ਼ਨ ਬਹੁਤ ਜ਼ਿਆਦਾ, ਇਸ ਕਰਕੇ ਉਹਦਾ ਬੇੜਾ ਗਰਕ ਹੀ ਹੋਇਆ ਪਿਆ।
ਹੂੰ
ਉਹ ਰੋਜ਼ ਦਿਹਾੜੀ ਨਵੀਂ ਐਦਾਂ ਦੀਆਂ ਸਕੀਮਾਂ ਲਾਉਂਦਾ, ਮੈਂ ਕਿੱਦਾਂ ਉੱਥੇ ਦੇ ਆਪਣੇ ਲੋਕਾਂ ਨੂੰ ਲੁਭਾਵਾਂ ਵੀ ਉਹ ਮੈਨੂੰ ਵੋਟ ਪਾ ਦੇਣ, ਮੈਂ ਅੱਗਿਓਂ ਫੇਰ ਆ ਜਾਵਾਂ। ਲਿਬਰਲ ਪਾਰਟੀ ਹੈਗੀ ਹੈ ਜਿਹਦੇ ਕਰਕੇ ਇਹ ਪ੍ਰਧਾਨ ਮੰਤਰੀ ਬਣੇ ਆ, ਉਹ ਸਾਡੇ ਦਾਦੇ ਪੜਦਾਦਿਆਂ ਦੀ ਖੂਨ ਪਸੀਨੇ ਦੀ ਬਣਾਈ ਹੋਈ ਪਾਰਟੀ ਹੈ। ਇਹਦਾ ਕੀ ਹੱਕ ਬਣਦਾ ਵੀ ਸਾਡੇ ਖਿਲਾਫ ਹੀ ਇਦਾਂ ਦੇ ਸ਼ੜਯੰਤਰ ਰਚਣ ਲੱਗ ਜਾਵੇ?
ਕੰਜ਼ਰਵੇਟਿਵ ਤਾਂ ਪਹਿਲਾਂ ਹੀ ਮੰਨੇ ਜਾਂਦੇ ਨੇ ਇਮੀਗ੍ਰੈਂਟ ਦੇ ਖਿਲਾਫ ਨੇ ਉੱਥੇ, ਲਿਬਰਲ ਤੇ ਕੰਜ਼ਰਵੇਟਿਵ ਨੇ, ਜਿਵੇਂ ਰਿਪਬਲਿਕਨ ਤੇ ਅਮਰੀਕਾ 'ਚ ਡੈਮੋਕ੍ਰੇਟ ਨੇਗੇ, ਤੇ ਇਹ ਪਾਰਟੀ ਤਾਂ ਮੰਨੀ ਜਾਂਦੀ ਸੀ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਅਜਿਹਾ ਹੋ ਕੀ ਗਿਆ? ਕਿਉਂਕਿ ਵੋਟ ਤਾਂ ਸਿੱਖਾਂ ਦੇ ਵੀ ਚਾਹੀਦੇ ਨੇ।
ਜਿਹੜੇ ਆਪਣਾ ਹੁਣ ਪੰਜਾਬੀ ਭਾਈਚਾਰਾ ਕਿੰਨਾ ਗਿਆ ਹੋਇਆ, ਬੜੇ ਉੱਥੇ mp ਹੈਗੇ ਆ, ਬੜੇ ਉੱਥੇ ਐਮਐਲਏ ਹੈਗੇ ਆ, ਬੜੇ ਵੱਡੇ ਵੱਡੇ ਰੈਂਕਸ ਦੇ ਉੱਤੇ ਹੈਗੇ ਆ, ਉਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਵੀ ਜਿਹੜੀ ਜਿਹੜੇ ਤੂੰ ਹੁਣ ਨਵੇਂ ਨਵੇਂ ਰੂਲ ਕੱਢ ਰਹੀ ਹੈ ਇਮੀਗ੍ਰੈਂਟਸ ਦੇ ਖਿਲਾਫ ਹੈਗੇ, ਉਹ ਕਿਉਂ ਕੱਢ ਰਹੀਆਂ ਹੈਗਾ? ਪਹਿਲਾਂ ਪਹਿਲਾਂ ਚਾਰ ਸਾਲ ਸੁੱਤੇ ਰਹੇ, ਕਿਉਂ ਨਹੀਂ ਕੱਢੇ?
ਟਰੂਡੋ ਦਾ ਪਿਓ ਤਾਂ ਕਹਿੰਦੇ ਬੜਾ ਸਿੱਖਾਂ ਦੇ ਨਾਲ ਵਧੀਆ ਰਿਲੇਸ਼ਨ ਰੱਖਦਾ ਸੀ, ਫਿਰ ਟਰੂਡੋ ਨੂੰ ਕੀ ਹੋ ਗਿਆ?
ਭਾਜੀ ਰਿਲੇਸ਼ਨ ਇਹਦਾ ਵੀ ਵਧੀਆ ਸੀ, ਬਟ ਜਦੋਂ ਇਲੈਕਸ਼ਨਾਂ ਆਉਣ ਕਰਕੇ ਇਹਨੂੰ ਸਿਰਫ ਆਪਣੀ ਕੁਰਸੀ ਪਿਆਰੀ ਲੱਗਦੀ ਹੈ। ਪੋਲੀਟੀਸ਼ੀਅਨ ਵਰਲਡ 'ਚ ਕਿਤੇ ਵੀ ਹੈ, ਉਹਦੀ ਸੋਚ ਸਿਰਫ ਆਪਣੀ ਕੁਰਸੀ ਤੱਕ ਹੀ ਹੈ। ਉਸੇ ਨੂੰ ਬਚਾਉਣ ਖਾਤਰ ਹੁਣ ਕਹਿੰਦਾ ਜਿਹੜੇ Canada Visiter ਤੇ ਆਏ ਹੋਏ ਮੈਂ ਉਹਨਾਂ ਨੂੰ work permit ਨਹੀਂ ਦੇਣਾ। ਕਿਉਂ ਨਹੀਂ ਦੇਣਾ?
Canada ਦਾ ਫਿਊਚਰ ਕੀ ਹੈਗਾ ਜੇ ਆਪਾਂ ਪੰਜਾਬ, ਪੰਜਾਬੀਆਂ ਦੇ, ਸਿੱਖਾਂ ਦੇ ਪਰਸਪੈਕਟਿਵ ਤੋਂ ਦੇਖਣਾ ਹੋਵੇ?
ਮੈਨੂੰ ਨਹੀਂ ਲੱਗਦਾ ਹੁਣ ਟਰੂਡੋ ਦੀ ਸਰਕਾਰ ਆਏਗੀ। ਹਾਲੇ ਵੀ ਜਿਹੜੇ ਜਿਹੜੇ ਤੇ ਸਟੂਡੈਂਟਸ ਜਾਣਾ ਚਾਹੁੰਦੇ ਉਹਨਾਂ ਲਈ ਗੋਲਡਨ ਪੀਰੀਅਡ ਹੈ, ਕਿਉਂਕਿ ਅੱਜ student visa ਦਾ ਸਕਸੈਸ ਰੇਟ ਅਸੀਂ ਲਾਸਟ ਸਾਲ ਤੋਂ ਕੋਈ ਸਿੰਗਲ ਰਿਫਿਊਜ਼ਲ ਨਹੀਂ ਹੈਗੀ, ਸੌ ਪਰਸੈਂਟ ਵੀਜ਼ਾ ਲੈ ਰਹੇ। ਸਟੂਡੈਂਟ ਵੀ ਤਰਸਣਗੇ, ਕੰਜ਼ਰਵੇਟਿਵ ਪਾਰਟੀ ਆ ਜਾਂਦੀ ਹੈ ਸਟੂਡੈਂਟ ਵੀਜ਼ਾ ਲੈਣ ਲਈ।
ਹੂੰ
ਇਹ ਗੋਲਡਨ ਪੀਰੀਅਡ ਹੈਗਾ ਜਿਹੜੇ ਬੱਚੇ ਦੇ ਓਵਰਆਲ ਸਿਰਫ ਛੇ ਬੈਂਡ ਹੈਗੇ ਆ, ਓਵਰਆਲ ਛੇ ਬੈਂਡ ਹੈਗੇ ਜਾਂ ਪੀਟੀ ਸੱਠ ਸਕੋਰ ਹੈਗੇ ਆ, ਸੌ ਪਰਸੈਂਟ ਅਸੀਂ ਵੀਜ਼ਾ ਲੈ ਕੇ ਦੇਵਾਂਗੇ, ਗਾਰੰਟੀ ਰਿਟਰਨ। ਨਹੀਂ ਲੈ ਕੇ ਦੇ ਸਕੇ ਤਾਂ ਪੰਜਾਹ ਹਜ਼ਾਰ ਰੁਪਏ ਹੱਥੋਂ ਦੇਵਾਂਗੇ ਔਰ ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ,
ਪੰਜਾਹ ਹਜ਼ਾਰ ਰੁਪਈਆ ਜੇ ਵੀਜ਼ਾ ਨਹੀਂ ਲੱਗੂਗਾ ਵਾਪਸ ਤੁਸੀਂ ਦਿਓਗੇ।
ਅਸੀਂ ਪੱਲਿਓਂ ਦੇਵਾਂਗੇ ਭਾਜੀ, ਰਿਟਰਨ ਐਗਰੀਮੈਂਟ ਕਰਾਂਗੇ ਅਸੀਂ, ਰਿਟਰਨ ਐਫੀਡੇਵਿਟ ਦਾ ਐਗਰੀਮੈਂਟ ਕਰਾਂਗੇ, ਤੁਹਾਡਾ ਵੀਜ਼ਾ ਨਾ ਲੈ ਕੇ ਦੇ ਸਕੇ ਤਾਂ ਪੰਜਾਹ ਹਜ਼ਾਰ ਰੁਪਏ ਹੱਥੋਂ ਦੇਵਾਂਗੇ। ਹਾਂਜੀ,
ਇਹ ਜਿਹੜਾ ਰਿਸੈਸ਼ਨ ਦਾ ਰੌਲਾ ਹੈਗਾ, ਇਹ ਵੀ ਐਂ ਲੱਗਦਾ ਜਿਵੇਂ ਆਪਣੇ ਬੰਦਿਆਂ ਸਿਰ ਮੜਿਆ ਜਾਂਦਾ। ਇਹ ਕੀ ਮਸਲਾ ਹੈਗਾ ਵੀ Canada 'ਚ ਰਿਸੈਸ਼ਨ ਆ ਜੀ, ਇਸ ਕਰਕੇ ਸਾਰਾ ਹੋ ਰਿਹਾ, ਪਾਲਿਸੀਆਂ ਇਸ ਕਰਕੇ ਚੇਂਜ ਹੋ ਰਹੀਆਂ?
ਜਿੱਥੇ ਪੰਜਾਬੀ ਭਾਈਚਾਰਾ ਹੈ ਬਹੁਤ ਹੈ, ਉੱਥੇ ਵਾਕਈ ਕੰਮ ਦੀ ਕਮੀ ਹੈ। ਤੁਸੀਂ ਮੌਂਟਰੀਅਲ ਚਲ ਜਾਓ, ਜਾਓ ਜਿਹੜੇ ਬੱਚੇ Canada ਬੈਠੇ ਆ, ਮੈਂ ਕਹਿੰਦਾ ਪੋਸਟ ਸਟੱਡੀ work permit ਤੇ ਵੀ ਹੈਗੇ ਆ, ਮੈਨੂੰ ਕਾਲ ਲਾਓ, ਜਿਹੜੇ ਆਪ ਵੀ ਗਏ ਹੋਏ ਮੇਰੇ ਥਰੂ, ਨਹੀਂ ਵੀ ਗਏ, ਮੈਂ ਸੌ ਪਰਸੈਂਟ ਕੰਮ ਲੈ ਕੇ ਦਊਂਗਾ। ਹੁਣ ਜਿਹੜੇ ਏਜੰਟ ਇਦਾਂ ਦਾ ਕੰਮ ਕਰਦੇ ਸੀ, ਇਕੱਲਾ ਪਾਸਪੋਰਟ ਦੇ ਜਾਓ, ਬਾਕੀ ਸਾਰੀ ਗੇਮ ਮੈਂ ਬਣਾ ਲੂੰਗਾ, ਹੁਣ ਐਮਬੈਸੀ ਵੱਲੋਂ ਰਿਜ਼ਲਟ ਆ ਨਹੀਂ ਰਹੇ ਜਾਂ ਨੈਗੇਟਿਵ ਆ ਰਹੇ ਆ, ਜੇ ਗਲਤ ਡਾਕੂਮੈਂਟੇਸ਼ਨ ਹੈ ਤਾਂ ਪ੍ਰੋਬਲਮ ਆਏਗੀ ਨਾ ਭਾਜੀ।
ਆਸਟ੍ਰੇਲੀਆ ਸਾਡੇ ਨਾਲ ਡਿਸਕ੍ਰਿਮੀਨੇਟ ਵੀ ਕਰ ਰਿਹਾ, ਕਹਿੰਦੇ ਪੰਜਾਬੀਆਂ ਤੇ ਗੁਜਰਾਤੀਆਂ ਤੇ ਸਪੈਸ਼ਲੀ ਉਹਨੇ, ਯਾਨੀ ਜਿਵੇਂ ਕਹਿੰਦੇ ਆ ਨਾ ਗੋਰੇ ਰੇਸਿਸਟ ਹੁੰਦੇ ਨੇਗੇ, ਨਸਲਵਾਦੀ ਨੇ, ਇਹ ਰੰਗ ਦੇਖ ਕੇ ਤੁਹਾਡਾ ਭੇਦਭਾਵ ਕਰਦੇ ਹੈਗੇ ਜਾਂ ਤੁਹਾਡੇ ਤੁਹਾਡੀਆਂ ਕੰਟਰੀਆਂ ਦੇਖ ਕੇ ਕਰਦੇ ਆ।
ਹਾਂਜੀ ਹਾਂਜੀ ਭਾਜੀ, ਸਭ ਤੋਂ ਪਹਿਲਾਂ ਇਹ ਚੀਜ਼ਾਂ ਕਰਨ ਤੇ ਅਸੀਂ ਲੋਕਾਂ ਨੇ ਉਹਨਾਂ ਨੂੰ ਮਜਬੂਰ ਕੀਤਾ।
ਹੂੰ
ਆਪਾਂ ਆਪਣੀਆਂ ਗਲਤੀਆਂ ਕਿਉਂ ਨਹੀਂ ਦੇਖਦੇ? ਆਪਾਂ ਗਲਤ ਵਿਆਹ ਕਰਾ ਕੇ, ਕੰਟਰੈਕਟ ਵਿਆਹ ਕਰਾ ਕੇ ਉੱਥੇ ਚੱਲ ਗਏ, ਉੱਥੇ ਜਾ ਕੇ ਗਲਤ ਕੰਮ ਕਰਨੇ ਸ਼ੁਰੂ ਕਰਤੇ। ਇਹ ਚੀਜ਼ ਉਹ ਕਦੋਂ ਤੱਕ ਬਰਦਾਸ਼ਤ ਕਰਨ?
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। Canada ਦਾ ਰੌਲਾ ਇੰਨਾ Canada 'ਚ ਨਹੀਂ ਹੈ ਜਿੰਨਾ ਪੰਜਾਬ 'ਚ ਆ, ਕਿਉਂਕਿ Canada ਨੇ ਕੁਝ ਨੀਤੀਆਂ ਬਦਲੀਆਂ ਨੇ ਪ੍ਰਵਾਸ ਨੂੰ ਲੈ ਕੇ ਤੇ ਪੰਜਾਬੀਆਂ 'ਚ ਹਾਹਾਕਾਰ ਮੱਚੀ ਹੋਈ ਹੈ ਕਿ ਕਿਉਂ ਟਰੂਡੋ ਇਸ ਤਰ੍ਹਾਂ ਕਰ ਰਹੇ ਨੇ। ਬਹੁਤ ਸਾਰਾ ਰੌਲਾ ਪਿਆ ਹੋਇਆ ਪੰਜਾਬ 'ਚ, ਬਾਕੀ ਥਾਵਾਂ ਦੇ ਉੱਤੇ ਵੀ। ਅੱਜ ਅਸੀਂ ਪ੍ਰਵਾਸ ਮਾਮਲਿਆਂ ਦੇ ਮਾਹਰ B T S immigration ਤੋਂ ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਾਂਗੇ ਕਿ ਕਿਉਂ ਐ ਹੋ ਰਿਹਾਗਾ, ਟਰੂਡੋ ਐ ਕਿਉਂ ਕਰ ਰਹੇ ਨੇ, ਕੈਨੇਡੀਅਨ ਸਰਕਾਰ ਐ ਕਿਉਂ ਕਰ ਰਹੀ ਹੈ, ਫਿਊਚਰ ਕੀ ਹੈ, ਭਵਿੱਖ 'ਚ ਕੀ ਹੋਣ ਜਾ ਰਿਹਾ, ਪਾਲਿਸੀ ਮੈਟਰ ਕਿਸ ਤਰ੍ਹਾਂ ਦਾ ਬਦਲੇਗਾ ਜਾਂ ਨਹੀਂ ਬਦਲੇਗਾ, ਸਾਡੇ mp ਸਾਡੇ ਮੰਤਰੀ ਉੱਥੇ ਨੇ ਜਿਹੜੇ ਉਹ ਕੀ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਹਰਪ੍ਰੀਤ ਜੀ ਦੇ ਨਾਲ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ pro punjab tv ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਸਾਰੀ ਟੀਮ ਦਾ ਮੈਨੂੰ ਬੁਲਾਉਣ ਲਈ ਬਹੁਤ ਬਹੁਤ ਧੰਨਵਾਦ।
ਹਰਪ੍ਰੀਤ ਜੀ, ਕੀ ਹੋ ਰਿਹਾ ਹੈ Canada 'ਚ, ਚੱਲ ਕੀ ਰਿਹਾ ਹੈਗਾ? ਰੌਲਾ ਉੱਥੇ ਘੱਟ ਆ, ਉਰੇ ਜ਼ਿਆਦਾ।
ਭਾਜੀ ਬੇਸਿਕਲੀ ਨਾ ਉਹਨੂੰ ਇਲੈਕਸ਼ਨਾਂ ਦੀ ਹੈਗੀ ਟੈਨਸ਼ਨ ਬਹੁਤ ਜ਼ਿਆਦਾ, ਇਸ ਕਰਕੇ ਉਹਦਾ ਬੇੜਾ ਗਰਕ ਹੀ ਹੋਇਆ ਪਿਆ।
ਹੂੰ
ਉਹ ਰੋਜ਼ ਦਿਹਾੜੀ ਨਵੀਂ ਐਦਾਂ ਦੀਆਂ ਸਕੀਮਾਂ ਲਾਉਂਦਾ, ਮੈਂ ਕਿੱਦਾਂ ਉੱਥੇ ਦੇ ਆਪਣੇ ਲੋਕਾਂ ਨੂੰ ਲੁਭਾਵਾਂ ਵੀ ਉਹ ਮੈਨੂੰ ਵੋਟ ਪਾ ਦੇਣ, ਮੈਂ ਅੱਗਿਓਂ ਫੇਰ ਆ ਜਾਵਾਂ। ਉਹਦਾ ਸਿਰਫ ਇਹੀ ਮਕਸਦ ਹੈ, ਉਹਦਾ ਕੋਈ ਮਕਸਦ ਨਹੀਂ ਹੈਗਾ ਹੋਰ।
ਹੂੰ
ਜਦ ਕਿ ਜਿਹੜੀ ਇਹਦੀ ਲਿਬਰਲ ਪਾਰਟੀ ਹੈਗੀ ਹੈ, ਜਿਹਦੇ ਕਰਕੇ ਇਹ ਪ੍ਰਧਾਨ ਮੰਤਰੀ ਬਣਿਆ, ਉਹ ਸਾਡੇ ਦਾਦੇ ਪੜਦਾਦਿਆਂ ਦੀ ਖੂਨ ਪਸੀਨੇ ਦੀ ਬਣਾਈ ਹੋਈ ਪਾਰਟੀ ਹੈ। ਇਹਦਾ ਕੀ ਹੱਕ ਬਣਦਾ ਵੀ ਸਾਡੇ ਖਿਲਾਫ ਹੀ ਇਦਾਂ ਦੇ ਸ਼ੜਯੰਤਰ ਰਚਣ ਲੱਗ ਜਾਵੇ?
ਹੂੰ
ਸਾਡੀ ਬਣਾਈ ਪਾਰਟੀ, ਇਹ ਪਾਰਟੀ ਹਮੇਸ਼ਾ ਇਮੀਗ੍ਰੇਟਸ ਦੇ ਨਾਲ ਰਹੀ ਹੈ, ਉਹਨਾਂ ਨੂੰ ਪ੍ਰਮੋਟ ਕਰਦੀ ਰਹੀ ਹੈ।
ਹੂੰ
ਇਤਿਹਾਸ ਚੱਕ ਕੇ ਦੇਖ ਲਓ, ਸਾਰੀਆਂ ਕੁਰਬਾਨੀਆਂ ਸਾਡੀਆਂ ਇਹ ਪਾਰਟੀ ਬਣਾਉਣ ਦੇ ਵਿੱਚ।
ਹੂੰ
ਤੇ ਹੁਣ ਇਹ ਜਦੋਂ ਚੋਣਾਂ ਸਿਰ ਤੇ ਆ ਜਾਂਦੀਆਂ, ਕੁਛ ਨਾ ਕੁਛ ਇਦਾਂ ਦਾ ਕਰ ਦਿੰਦਾ ਬਈ ਮੈਂ ਇਲੈਕਸ਼ਨਾਂ ਜਿੱਤ ਜਾਵਾਂ, ਇਹਨੂੰ ਹੋਰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ।
ਹੂੰ ਹੂੰ ਕੰਜ਼ਰਵੇਟਿਵ ਤਾਂ ਪਹਿਲਾਂ ਹੀ ਮੰਨੇ ਜਾਂਦੇ ਨੇ ਇਮੀਗ੍ਰੈਂਟ ਦੇ ਖਿਲਾਫ ਨੇ, ਉੱਥੇ ਲਿਬਰਲ ਤੇ ਕੰਜ਼ਰਵੇਟਿਵ ਨੇ, ਜਿਵੇਂ ਰਿਪਬਲਿਕਨ ਤੇ ਅਮਰੀਕਾ 'ਚ ਡੈਮੋਕ੍ਰੇਟ ਨੇਗੇ, ਤੇ ਇਹ ਪਾਰਟੀ ਤਾਂ ਮੰਨੀ ਜਾਂਦੀ ਸੀ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ
ਫਿਰ ਅਜਿਹਾ ਹੋ ਕੀ ਗਿਆ? ਕਿਉਂਕਿ ਵੋਟ ਤਾਂ ਸਿੱਖਾਂ ਦੇ ਵੀ ਚਾਹੀਦੇ ਨੇ,
ਬਿਲਕੁਲ ਭਾਜੀ, ਵੋਟ ਤਾਂ ਸਿੱਖਾਂ ਨੂੰ ਚਾਹੀਦੇ ਨੇ, ਬਟ ਗੱਲ ਹੁਣ ਇਹ ਉੱਥੇ ਇਹੀ ਕਹਿ ਰਿਹਾ ਵੀ ਮੈਨੂੰ ਸਿਰਫ ਇਲੈਕਸ਼ਨਾਂ ਨਾਲ ਮਤਲਬ ਹੈ, ਜੋ ਉਹਦਾ ਲੱਗ ਰਿਹਾ ਸਿਸਟਮ ਸਾਰਾ। ਅਦਰਵਾਈਜ਼ ਭਾਜੀ ਇੱਕ ਚੀਜ਼ ਮੈਨੂੰ ਦੱਸੋ, ਜਿਹੜਾ ਬੰਦਾ ਇੱਥੋਂ
ਯਾਨੀ ਉੱਥੋਂ ਦੇ ਗੋਰਿਆਂ ਨੂੰ, ਯੂਰਪੀਆਂ ਨੂੰ ਪ੍ਰਭਾਵਿਤ ਕਰਨ ਦੇ ਲਈ।
ਜਿਹੜੇ ਉੱਥੇ ਦੇ ਇਹਦੇ ਗੋਰੇ ਹੈਗੇ ਆ, ਉਹਨਾਂ ਨੂੰ ਪ੍ਰਭਾਵ ਕਰਨ ਦੇ ਲਈ ਭਾਜੀ ਇਸ ਚੀਜ਼ ਦਾ ਨਾ, ਜਿਹੜੇ ਆਪਣਾ ਹੁਣ ਪੰਜਾਬੀ ਭਾਈਚਾਰਾ ਕਿੰਨਾ ਗਿਆ ਹੋਇਆ, ਬੜੇ ਉੱਥੇ mp ਹੈਗੇ ਆ, ਬੜੇ ਉੱਥੇ ਐਮ ਐਲ ਏ ਹੈਗੇ ਆ, ਬੜੇ ਵੱਡੇ ਵੱਡੇ ਰੈਂਕਸ ਦੇ ਉੱਤੇ ਹੈਗੇ ਆ, ਉਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਵੀ ਜਿਹੜੀ ਜਿਹੜੇ ਤੂੰ ਹੁਣ ਨਵੇਂ ਨਵੇਂ ਰੂਲ ਕੱਢ ਰਹੀ ਹੈ ਇਮੀਗ੍ਰੈਂਟਸ ਦੇ ਖਿਲਾਫ ਹੈਗੇ, ਉਹ ਕਿਉਂ ਕੱਢ ਰਹੀਆਂ ਹੈਗਾ?
ਹੂੰ
ਪਹਿਲਾਂ ਪਹਿਲਾਂ ਚਾਰ ਸਾਲ ਸੁੱਤੇ ਰਹੇ, ਕਿਉਂ ਨਹੀਂ ਕੱਢੇ?
ਹੂੰ
ਮਤਲਬ ਇਹ ਇਹਨਾਂ ਦਾ ਸਿਰਫ ਮੋਟਿਵ ਇਲੈਕਸ਼ਨ ਨਹੀਂ ਹੈ, ਇਹ ਸਾਰੇ ਲੋਕਾਂ ਨੂੰ, ਆਪਣੇ ਸਾਰੇ ਪੰਜਾਬੀ ਭਾਈਚਾਰੇ ਨੂੰ, ਸਿੱਖਾਂ ਨੂੰ ਇਕੱਠੇ ਹੋ ਕੇ ਇਸ ਚੀਜ਼ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਹੈ। ਜਿਹੜੀਆਂ ਚੀਜ਼ਾਂ ਉਹ ਗਲਤ ਕਰ ਰਿਹਾ, ਉਹਦੇ ਖਿਲਾਫ ਆਵਾਜ਼ ਚੱਕਣੀ ਚਾਹੀਦੀ ਹੈ।
ਹੂੰ ਹੂੰ ਟਰੂਡੋ ਦਾ ਪਿਓ ਤਾਂ ਕਹਿੰਦੇ ਬੜਾ ਸਿੱਖਾਂ ਦੇ ਨਾਲ ਵਧੀਆ ਰਿਲੇਸ਼ਨ ਰੱਖਦਾ ਸੀ, ਫਿਰ ਟਰੂਡੋ ਨੂੰ ਕੀ ਹੋ ਗਿਆ?
ਭਾਜੀ, ਰਿਲੇਸ਼ਨ ਇਹਦਾ ਵੀ ਵਧੀਆ ਸੀ, ਬਟ ਜਦੋਂ ਇਲੈਕਸ਼ਨਾਂ ਆਉਣ ਕਰਕੇ ਇਹਨੂੰ ਸਿਰਫ ਆਪਣੀ ਕੁਰਸੀ ਪਿਆਰੀ ਲੱਗਦੀ ਹੈ। ਪੋਲੀਟੀਸ਼ੀਅਨ ਵਰਲਡ 'ਚ ਕਿਤੇ ਵੀ ਹੈ, ਉਹਦੀ ਸੋਚ ਸਿਰਫ ਆਪਣੀ ਕੁਰਸੀ ਤੱਕ ਹੀ ਹੈ। ਉਸੇ ਨੂੰ ਬਚਾਉਣ ਖਾਤਰ ਹੁਣ ਕਹਿੰਦਾ ਜਿਹੜੇ Canada Visiter ਤੇ ਆਏ ਹੋਏ, ਮੈਂ ਉਹਨਾਂ ਨੂੰ work permit ਨਹੀਂ ਦੇਣਾ। ਕਿਉਂ ਨਹੀਂ ਦੇਣਾ?
ਹੂੰ
ਜਦ ਇੱਕ ਤੁਹਾਡੀ ਪਾਲਿਸੀ ਹੈਗੀ ਹੈ, ਉਹਨੂੰ ਤੁਸੀਂ ਕਿਉਂ ਇੱਕਦਮ ਚੇਂਜ ਕਰ ਰਹੇ ਹੋ, ਉਹ ਵੀ ਇਲੈਕਸ਼ਨਾਂ ਤੋਂ ਪਹਿਲਾਂ?
ਹੂੰ ਤਾਂ ਕੀ ਲੱਗਦਾ ਗਾ ਹੁਣ ਫਿਊਚਰ ਕੀ ਹੈ Canada ਦਾ, ਫਿਊਚਰ ਕੀ ਹੈਗਾ ਜੇ ਆਪਾਂ ਪੰਜਾਬ, ਪੰਜਾਬੀਆਂ ਦੇ, ਸਿੱਖਾਂ ਦੇ ਪਰਸਪੈਕਟਿਵ ਤੋਂ ਦੇਖਣਾ ਹੋਵੇ?
ਭਾਜੀ, Canada ਦਾ ਫਿਊਚਰ ਦੇਖੋ, ਮੈਨੂੰ ਨਹੀਂ ਲੱਗਦਾ ਹੁਣ ਟਰੂਡੋ ਦੀ ਸਰਕਾਰ ਆਏਗੀ। ਹਾਲੇ ਵੀ ਜਿਹੜੇ ਜਿਹੜੇ ਤੇ ਸਟੂਡੈਂਟਸ ਜਾਣਾ ਚਾਹੁੰਦੇ, ਉਹਨਾਂ ਲਈ ਗੋਲਡਨ ਪੀਰੀਅਡ ਹੈ, ਕਿਉਂਕਿ ਅੱਜ ਸਟੂਡੈਂਟ ਵੀਜ਼ਾ ਦਾ ਸਕਸੈਸ ਰੇਟ, ਅਸੀਂ ਲਾਸਟ ਸਾਲ ਤੋਂ ਕੋਈ ਸਿੰਗਲ ਰਿਫਿਊਜ਼ਲ ਨਹੀਂ ਹੈਗੀ, ਸੌ ਪਰਸੈਂਟ ਵੀਜ਼ਾ ਲੈ ਰਹੇ ਹਾਂ। ਜਿਨ੍ਹਾਂ ਨੇ ਐਜ਼ ਅ ਸਟੂਡੈਂਟ ਜਾਣਾ, ਉਹਨਾਂ ਲਈ ਤੇ ਇਹ ਟਾਈਮ ਗੋਲਡਨ ਹੈਗਾ। ਨਹੀਂ ਤੇ ਜਿਸ ਤਰ੍ਹਾਂ ਅੱਜ ਆਸਟ੍ਰੇਲੀਆ ਟਾਈਟ ਆ ਨਾ, ਬੱਚੇ ਤਰਸ ਰਹੇ ਆ ਵੀਜ਼ੇ ਲਈ। ਜੇ ਕਮਿਊਨਿਸਟ ਪਾਰਟੀ ਆ ਗਈ, ਪਾਰਟੀ ਉੱਥੇ ਚੇਂਜ ਹੋ ਜਾਂਦੀ ਹੈ, ਜਿਹਦੀ ਪੂਰੀ ਉਮੀਦ ਹੈ ਵੀ ਐਤਕੀ ਟਰੂਡੋ ਦੀ ਸਰਕਾਰ ਨਹੀਂ ਆਏਗੀ, ਪਾਰਟੀ ਚੇਂਜ ਹੋਏਗੀ। ਉਹ ਇਮੀਗ੍ਰੈਂਟਸ ਦੇ ਪਹਿਲਾਂ ਖਿਲਾਫ ਹੈ, ਇਤਿਹਾਸ ਚੱਕ ਕੇ ਦੇਖ ਲਓ, ਉਹ ਇਮੀਗ੍ਰੈਂਟਸ ਦੇ ਨਾਲ ਨਹੀਂ ਰਹੀ ਹਮੇਸ਼ਾ।
Conservative party.
Student ਵੀ ਸਟੂਡੈਂਟ ਵੀ ਤਰਸਣਗੇ, ਕੰਜ਼ਰਵੇਟਿਵ ਪਾਰਟੀ ਆ ਜਾਂਦੀ ਹੈ ਸਟੂਡੈਂਟ ਵੀਜ਼ਾ ਲੈਣ ਲਈ।
ਹੂੰ
ਇਹ ਗੋਲਡਨ ਪੀਰੀਅਡ ਹੈਗਾ। ਜਿਹੜੇ ਬੱਚੇ ਦੇ ਓਵਰਆਲ ਸਿਰਫ ਛੇ ਬੈਂਡ ਹੈਗੇ ਆ, ਗੈਪ ਪੈ ਚੁੱਕਾ ਪੰਜ ਸੱਤ ਸਾਲ ਦਾ, ਕੋਈ ਪ੍ਰੋਬਲਮ ਨਹੀਂ। ਈਵਨ ਯੂਜੀ ਵਾਲੇ ਬੱਚੇ, ਪਲੱਸ ਟੂ ਵਾਲੇ ਬੱਚੇ ਦਾ ਵੀ ਗੈਪ ਪੈ ਚੁੱਕਾ ਹੈਗਾ। ਜੇ ਓਵਰਆਲ ਛੇ ਬੈਂਡ ਹੈਗੇ ਜਾਂ ਪੀਟੀਈ ਸੱਠ ਸਕੋਰ ਹੈਗੇ ਆ, ਸੌ ਪਰਸੈਂਟ ਅਸੀਂ ਵੀਜ਼ਾ ਲੈ ਕੇ ਦਵਾਂਗੇ, ਗਾਰੰਟੀ ਰਿਟਨ। ਨਹੀਂ ਲੈ ਕੇ ਦੇ ਸਕੇ ਤਾਂ ਪੰਜਾਹ ਹਜ਼ਾਰ ਰੁਪਏ ਹੱਥੋਂ ਦੇਵਾਂਗੇ ਔਰ ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਕੋਈ ਬੱਚੇ ਨੇ ਟਿਊਸ਼ਨ ਫੀਸ ਨਹੀਂ ਭਰਨੀ, ਕੋਈ ਅਟੈਸਟੇਸ਼ਨ ਲੈਟਰ ਦੇ ਪੈਸੇ ਨਹੀਂ ਭਰਨੇ, ਕੋਈ ਜੀਆਈਸੀ ਨਹੀਂ ਭਰਨੀ। ਇੱਕ ਰੁਪਏ ਦਾ ਵੀ ਬੱਚੇ ਦਾ ਰਿਸਕ ਨਹੀਂ ਹੈਗਾ। ਸਾਰੇ ਪੈਸੇ ਅਸੀਂ ਕੋਲੋਂ ਲਵਾਂਗੇ, ਆਫਟਰ ਵੀਜ਼ਾ ਪੈਸੇ ਲਵਾਂਗੇ। ਇਹ ਗੋਲਡਨ ਟਾਈਮ ਹੈ, ਇੰਨਾ ਵਧੀਆ ਗੋਲਡਨ ਟਾਈਮ ਦੁਬਾਰਾ ਨਹੀਂ ਆਣਾ ਹੈਗਾ ਜੋ ਲਾਸਟ ਛੇ ਅੱਠ ਮਹੀਨੇ ਤੋਂ ਚੱਲ ਰਿਹਾ।
ਹੂੰ ਹੂੰ ਪੰਜਾਹ ਹਜ਼ਾਰ ਰੁਪਈਆ ਜੇ ਵੀਜ਼ਾ ਨਹੀਂ ਲੱਗੂਗਾ ਵਾਪ ਤੁਸੀਂ ਦਿਓਗੇ?
ਅਸੀਂ ਪੱਲਿਓਂ ਦੇਵਾਂਗੇ ਭਾਜੀ, ਰਿਟਨ ਐਗਰੀਮੈਂਟ ਕਰਾਂਗੇ ਅਸੀਂ, ਰਿਟਨ ਐਫੀਡੇਵਿਟ ਦਾ ਐਗਰੀਮੈਂਟ ਕਰਾਂਗੇ। ਤੁਹਾਡਾ ਵੀਜ਼ਾ ਨਾ ਲੈ ਕੇ ਦੇ ਸਕੇ ਤਾਂ ਪੰਜਾਹ ਹਜ਼ਾਰ ਰੁਪਏ ਹੱਥੋਂ ਦੇਵਾਂਗੇ।
ਹੂੰ ਹੂੰ ਇਹ ਪਾਲਿਸੀ ਕਿਉਂ ਬਾਕੀ ਤਾਂ ਬਾਕੀਆਂ ਕੋਲ ਤਾਂ ਨਹੀਂ ਹੈ ਇਹ?
ਭਾਜੀ, ਸਾਨੂੰ ਆਪਣੇ ਕੰਮ ਤੇ ਭਰੋਸਾ ਨਾ, ਲਾਸਟ ਇੱਕ ਸਾਲ ਤੁਹਾਨੂੰ ਦੱਸ ਰਹੇ ਹਾਂ, ਸਾਡੀ ਕੋਈ ਸਿੰਗਲ ਰਿਫਿਊਜ਼ਲ ਹੈ ਹੀ ਨਹੀਂ ਸਟੱਡੀ ਦੇ ਵਿੱਚ। ਜਿੰਨੇ ਵੀ ਅਸੀਂ ਵੀਜ਼ੇ ਅਪਲਾਈ ਕਰ ਰਹੇ ਹਾਂ, ਸਾਰੇ ਸਾਰੇ ਵੀਜ਼ੇ ਲੈ ਰਹੇ ਹਾਂ।
ਹੂੰ ਹੂੰ ਅੱਛਾ, Canada ਤੋਂ ਬਿਨਾਂ ਬਾਕੀ ਥਾਵਾਂ ਦੇ ਉੱਤੇ ਜਿਹੜੀ ਤੁਹਾਡੀ ਕੰਪਨੀ ਆ B T S, ਇਹ ਕਿੱਥੇ ਕਿੱਥੇ ਫੋਕਸ ਕਰਦੀ ਹੈਗੀ ਔਰ ਕੋਈ ਤੁਹਾਡੀ ਕੰਪਨੀ ਤੇ ਕਿਉਂ ਟਰਸਟ ਕਰੇ?
ਹਾਂਜੀ ਹਾਂਜੀ ਭਾਜੀ, ਪਹਿਲੀ ਗੱਲ ਨਾ, ਮਾਰਕੀਟ ਦੇ ਵਿੱਚ ਏਜੰਟ ਬਹੁਤ ਤਰ੍ਹਾਂ ਦੇ ਬੈਠੇ ਹੈਗੇ ਆ, ਬੜੇ ਠੱਗ ਏਜੰਟ ਬੈਠੇ ਆ, ਪੈਸੇ ਲੈ ਲੈਂਦੇ ਆ, ਕੰਮ ਕਰਾਉਂਦੇ ਨਹੀਂ। ਅਸੀਂ ਇੱਕ ਨੀਟ ਐਂਡ ਕਲੀਨ ਪਾਰਦਰਸ਼ੀ ਸਿਸਟਮ ਰੱਖਿਆ ਹੋਇਆ ਔਰ ਪੇਮੈਂਟ ਆਫਟਰ ਵੀਜ਼ਾ ਲਵਾਂਗੇ ਵੀ ਕਲਾਇੰਟ ਠੱਗੀ ਤੋਂ ਬਚ ਸਕੇ। ਤੁਹਾਨੂੰ ਪਤਾ ਮਾਰਕੀਟ ਦੇ ਵਿੱਚ ਕਿੰਨੇ ਇੱਦਾਂ ਦੇ ਕਲਾਇੰਟ ਹੈਗੇ ਆ, ਕਿੰਨ ਕਿੰਨੀਆਂ ਠੱਗੀਆਂ ਦਾ ਸ਼ਿਕਾਰ ਹੋ ਚੁੱਕੇ ਆ, ਕਿੰਨੇ ਉਹਨਾਂ ਦੇ ਰੌਲੇ ਚੱਲਦੇ ਪਏ ਆ, ਕਿੰਨੇ ਕੋਰਟ ਦੇ ਚੱਕਰ ਕੱਟ ਰਹੇ ਆ, ਕਿੰਨੇ ਥਾਣਿਆਂ ਚੱਕਰ ਕੱਟ ਰਹੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਏਜੰਟ ਗਲਤ ਟੱਕਰ ਗਿਆ, ਉਹਨਾਂ ਦੇ ਪੈਸੇ ਖਰਾਬ ਹੋ ਗਏ।
ਤੁਹਾਡੇ ਜੇ ਥੋੜ੍ਹੇ ਜਿਹੇ ਪੈਸੇ ਵੱਧ ਲੱਗ ਕੇ ਜੇ ਤੁਹਾਨੂੰ ਪੈਕੇਜ ਦੀ ਆਪਸ਼ਨ ਮਿਲਦੀ ਹੈ, ਘੱਟੋ ਘੱਟ ਕਲਾਇੰਟ ਨੂੰ ਇਹ ਤਾਂ ਹੈਗਾ ਮੇਰਾ ਕੋਈ ਇੱਕ ਰੁਪਈਆ ਖਰਾਬ ਨਹੀਂ ਹੋ ਰਿਹਾ। ਨਾਲ ਅਸੀਂ ਤਾਂ ਇੰਨੀ ਵੀ ਗਰੰਟੀ ਕਰ ਰਹੇ ਹਾਂ, ਵੀਜ਼ਾ ਨਹੀਂ ਲੱਗੂਗਾ, ਪੰਜਾਹ ਹਜ਼ਾਰ ਰੁਪਏ ਹੱਥੋਂ ਦੇਵਾਂਗੇ। ਸਾਡੇ ਕੋਲ ਸਿੰਗਲ ਰਿਫਿਊਜ਼ਲ ਹੈ ਹੀ ਨਹੀਂ। ਅਸੀਂ ਜਿੰਨੇ ਕੇਸ ਅਪਲਾਈ ਕਰ ਰਹੇ ਹਾਂ, ਤਕਰੀਬਨ ਵੀਜ਼ੇ ਲੈ ਰਹੇ ਹਾਂ।
ਹੂੰ ਹੂੰ ਸਕੋਪ ਕਿੱਥੇ ਕਿੱਥੇ ਹੈਗਾ? ਜਿਵੇਂ canada ਟਾਈਟ ਹੋ ਰਿਹਾ ਹੈਗਾ, ਰਿਸੈਸ਼ਨ ਦੀ ਗੱਲ। ਅੱਛਾ, ਇੱਕ ਰਿਸੈਸ਼ਨ ਵਾਲੀ ਗੱਲ ਸੱਚ ਵਿੱਚ ਰਹਿ ਗਈ। ਇਹ ਜਿਹੜਾ ਰਿਸੈਸ਼ਨ ਦਾ ਰੌਲਾ ਹੈਗਾ, ਇਹ ਵੀ ਐਂ ਲੱਗਦਾ ਜਿਵੇਂ ਆਪਣੇ ਬੰਦਿਆਂ ਸਿਰ ਹੀ ਮੜਿਆ ਜਾਂਦਾ।
ਹਾਂਜੀ
ਇਹ ਕੀ ਮਸਲਾ ਹੈਗਾ ਵੀ canada 'ਚ ਰਿਸੈਸ਼ਨ ਆ ਜੀ, ਇਸ ਕਰਕੇ ਸਾਰਾ ਹੋ ਰਿਹਾ, ਪਾਲਿਸੀਆਂ ਇਸ ਕਰਕੇ ਚੇਂਜ ਹੋ ਰਹੀਆਂ?
ਭਾਜੀ, ਰਿਸੈਸ਼ਨ ਕੋਈ ਨਹੀਂ ਹੈਗਾ। ਅੱਜ ਵੀ ਕੋਈ ਸਕਿਲਡ ਬੰਦਾ ਹੈਗਾ ਜਿਹਨੂੰ ਕੰਮ ਆਉਂਦਾ ਹੈ, ਜਿਹੜਾ ਹੱਥ ਦਾ ਕਾਰੀਗਰ ਆ, ਉਹਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਦੂਸਰੀ ਗੱਲ, ਮੈਂ ਹਰ ਵਾਰ ਹੋਰ ਵੀ ਜਗ੍ਹਾ ਤੇ ਹੋਰ ਵੀ ਚੈਨਲਾਂ ਦੇ ਇੰਟਰਵਿਊ ਕਰਦਾ, ਮੈਂ ਇਹ ਗੱਲ ਬਾਰ-ਬਾਰ ਕਰਦਾ, ਤੁਸੀਂ ਅੜੇ ਰਹੋਗੇ ਮੈਂ ਬਰੈਂਪਟਨ ਹੀ ਰਹਿਣਾ, ਮੇਰੇ ਰਿਸ਼ਤੇਦਾਰ ਇੱਥੇ ਆ, ਮੈਂ ਸਰੀ ਰਹਿਣਾ, ਜਿੱਥੇ ਪੰਜਾਬੀ ਭਾਈਚਾਰਾ ਹੈ ਬਹੁਤ ਹੈ, ਉੱਥੇ ਵਾਕਈ ਕੰਮ ਦੀ ਕਮੀ ਹੈ। ਤੁਸੀਂ ਮੌਂਟਰੀਅਲ ਚਲ ਜਾਓ ਜਾਓ ਜਿਹੜੇ ਬੱਚੇ canada ਬੈਠੇ ਆ, ਮੈਂ ਕਹਿੰਦਾ ਪੋਸਟ ਸਟੱਡੀ work permit ਤੇ ਵੀ ਹੈਗੇ ਆ, ਮੈਨੂੰ ਕਾਲ ਲਾਓ। ਜਿਹੜੇ ਆਪ ਵੀ ਗਏ ਹੋਏ ਮੇਰੇ ਥਰੂ, ਨਹੀਂ ਵੀ ਗਏ, ਮੈਂ ਸੌ ਪਰਸੈਂਟ ਕੰਮ ਲੈ ਕੇ ਦਊਂਗਾ। ਜਿਹੜੇ ਮੇਰੇ ਕੋਲੋਂ ਵੀ ਜਾਣਾ ਚਾਹੁੰਦੇ ਆ, ਮੈਂ ਕਹਿੰਦਾ ਮੇਰੀ ਕਈ ਦੱਸੀ ਜਗ੍ਹਾ ਤੇ ਜਾਓ, ਮੈਂ ਤੁਹਾਨੂੰ ਤਿੰਨ ਚਾਰ ਲੋਕੇਸ਼ਨ ਜਾਊਂਗਾ, ਜਾਓ, ਗਰੰਟੀ ਹੈ ਕੰਮ ਵੀ ਮੈਂ ਲਵਾ ਕੇ ਦਊਂਗਾ, ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਭਾਜੀ, ਜਿਹੜੇ ਬੰਦੇ ਕੋਲ ਕੋਈ ਸਕਿੱਲ ਨਹੀਂ ਹੈਗਾ, ਇੱਕ ਜਗ੍ਹਾ ਤੇ ਬੰਦੇ ਹੈਗੇ ਜ਼ਿਆਦਾ, ਉਸ ਜਗ੍ਹਾ ਤੇ ਤਾਂ ਕੰਮ ਦੀ ਪ੍ਰੋਬਲਮ ਆਏਗੀ ਆਏਗੀ, ਉਸ ਚੀਜ਼ ਦਾ ਤਾਂ ਕੋਈ ਹੱਲ ਹੈ ਹੀ ਨਹੀਂ ਹੈ।
ਇਹ ਰਿਸੈਸ਼ਨ ਲਈ ਜ਼ਿੰਮੇਵਾਰ ਜਿਹੜਾ ਠਹਿਰਾਇਆ ਜਾ ਰਿਹਾ ਇਮੀਗ੍ਰੈਂਟਸ ਨੂੰ, ਮੈਂ ਉਹ ਗੱਲ ਕਰ ਦਾਂਗਾ, ਉਹ ਵੀ ਸਭ ਫਰਾਡ ਹੈਗਾ।
ਭਾਜੀ, ਮੈਨੂੰ ਇੱਕ ਗੱਲ ਦੱਸੋ, ਇਮੀਗ੍ਰੈਂਟਸ ਕੌਣ ਹੈਗੇ ਆ? ਇਮੀਗ੍ਰੈਂਟਸ ਭਾਜੀ ਮੇਜਰ ਪੰਜਾਬੀ ਹੈ, ਇਕੱਲੇ ਪੰਜਾਬੀ ਥੋੜ੍ਹੀ ਹੈ।
ਪੰਜਾਬੀ, ਹਾਂ, ਏਸ਼ੀਅਨ ਨੇ, ਅਫਰੀਕਨ ਨੇ, ਮਿਡਲ ਈਸਟ ਹੈ।
ਏਸ਼ੀਅਨ ਨੇ, ਅਫਰੀਕਨ ਨੇ, ਕਈ ਹੈਗੇ ਨੇ, ਮਿਡਲ ਈਸਟ ਹੈ, ਠੀਕ ਹੈ। ਇਹ ਜੇ ਉਹਨਾਂ ਦੀ ਪਾਲਿਸੀ ਹੈਗੀ ਹੈ, ਜੇ ਉਹ ਇਮੀਗ੍ਰੈਂਟਸ ਨੂੰ ਪ੍ਰਮੋਟ ਕਰਦੇ ਆ ਤਾਂ ਹੀ ਜਾ ਰਹੇ ਆ, ਅਦਰਵਾਈਜ਼ ਤਾਂ ਨਹੀਂ ਜਾ ਸਕਦੇ ਨਾ। ਉਹ ਪ੍ਰਮੋਟ ਕਰ ਰਹੇ ਤਾਂ ਹੀ ਜਾ ਰਹੇ ਆ। ਉਹਨਾਂ ਨੇ pr ਦਾ ਵੀ ਸਿਸਟਮ ਬਣਾਇਆ, ਸਟੱਡੀ ਦਾ ਵੀ ਸਿਸਟਮ ਬਣਾਇਆ, ਹਰ ਇੱਕ ਚੀਜ਼ ਦਾ ਸਿਸਟਮ ਬਣਾਇਆ।
ਹੂੰ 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 ਤਾਂ ਇਹਦੇ ਤੋਂ ਬਿਨਾਂ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਵੇਂ ਕੁਝ ਥਾਵਾਂ ਦੇ ਉੱਤੇ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ, ਆਸਟ੍ਰੇਲੀਆ ਨੇ ਕਾਫੀ ਟਾਈਟ ਕਰਤਾ ਕੰਮ, ਨਿਊਜ਼ੀਲੈਂਡ ਨੇ ਵੀ ਟਾਈਟ ਕੀਤਾ, canada ਵੀ ਕਰਨ ਜਾ ਰਿਹਾ ਹੈਗਾ ਜਾਂ ਕਰਨਾ ਸ਼ੁਰੂ ਕਰਤਾ, ਬਾਕੀ ਥਾਵਾਂ ਤੇ ਸਕੋਪ ਕਿੱਥੇ ਹੈਗਾ ਇਸ ਟਾਈਮ ਜੀ
ਭਾਜੀ ਦੇਖੋ, ਜਿਹੜਾ ਬੱਚਾ ਪੜ੍ਹਨ ਵਾਲਾ ਹੈਗਾ ਨਾ, ਉਹਨੂੰ ਤੇ ਕਿਤੇ ਵੀ ਜਾਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਹੜਾ ਬੱਚਾ ਪੜ੍ਹਨ 'ਚ ਹੁਸ਼ਿਆਰ ਹੈ, ਜਿਹੜਾ ਬ੍ਰਿਲੀਅੰਟ ਹੈ, ਉਹ ਤਾਂ ਵਰਲਡ 'ਚ ਕਿਤੇ ਵੀ ਜਾ ਸਕਦਾ, ਮੈਜੋਰਿਟੀ ਆਫ ਜਗ੍ਹਾ ਜਾ ਸਕਦਾ, ਠੀਕ ਹੈ।
ਜਿਹੜਾ ਬ੍ਰਿਲੀਅੰਟ ਆ?
ਬਾਕੀ ਜੇ ਗੱਲ ਰਹੀ, ਪ੍ਰੋਬਲਮ ਆਉਂਦੀ ਹੈ ਜਿਹੜਾ ਬੱਚਾ ਪੜ੍ਹਨ 'ਚ ਹੁਸ਼ਿਆਰ ਨਹੀਂ ਹੈਗਾ, ਜਿਹੜਾ ਮਿਡਲ ਵਾਲਾ ਬੱਚਾ ਹੈਗਾ, ਉਹਦਾ ਸੁਪਨਾ ਹੈਗਾ ਮੈਂ ਬਾਹਰ ਸੈੱਟ ਹੋਣਾ, ਫਿਰ ਉਹਦੇ ਦੂਸਰੇ ਰਸਤੇ ਵੀ ਹੈਗੇ ਆ। ਚਲੋ ਅਸੀਂ work permit ਨਹੀਂ ਪ੍ਰਮੋਟ ਕਰਦੇ ਹੈਗੇ, ਲੋਕੀ ਵਰਕ ਤੇ ਵੀ ਜਾਂਦੇ ਆ। ਹੁਣ canada ਗੌਰਮੈਂਟ ਨੇ ਵਰਕ ਦੇ ਉੱਤੇ ਕਾਫੀ ਸਖਤੀ ਕਰਤੀ ਹੈ, ਕਾਫੀ ਟਾਈਟਨੈਸ ਕਰਤੀ ਹੈ, ਮਾਰਕੀਟ ਭਰੀ ਪਈ ਹੈ ਰਿਫਿਊਜ਼ਲਸ ਦੇ ਨਾਲ। ਫਿਰ ਦੂਸਰੀ ਗੱਲ, ਜਿਹੜਾ ਬੱਚਾ Visiter ਵੀਜ਼ਾ ਤੇ canada ਜਾਣਾ ਚਾਹੁੰਦਾ, ਅੱਗੇ ਡਿਸੀਜਨ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਆ ਰਹੇ ਸੀ, ਹੁਣ ਤਕਰੀਬਨ ਦੋ ਤੋਂ ਤਿੰਨ ਮਹੀਨੇ ਲੱਗ ਰਹੇ ਆ, ਡਿਸੀਜਨ ਹੀ ਨਹੀਂ ਆ ਰਹੇ, ਅੰਬੈਸੀ ਵੱਲੋਂ ਡਿਲੇ ਹੈਗੇ ਆ। ਹੁਣ ਇਹਦੇ 'ਚ ਹੋ ਕੀ ਰਿਹਾ, ਅੱਗੇ ਤੁਸੀਂ ਬੜੇ ਏਜੰਟ ਸੁਣੇ ਹੋਣੇ, ਇਕੱਲਾ ਸਾਨੂੰ ਪਾਸਪੋਰਟ ਚਾਹੀਦਾ ਜੀ, ਵੀਜ਼ਾ ਅਸੀਂ ਲੈ ਕੇ ਦੇਵਾਂਗੇ। ਹੁਣ ਇਹਦੇ 'ਚ ਉਹਨਾਂ ਦਾ ਕੰਮ ਖਰਾਬ ਹੋ ਰਿਹਾ। ਕਿਉਂ? ਡਾਕੂਮੈਂਟੇਸ਼ਨ ਤੇ ਲਗਾਈ ਆ ਫੇਕ, ਜਦੋਂ ਵੈਰੀਫਾਈ ਹੋਣੀ ਹੈ, ਬੈਨ ਵੀ ਲੱਗਣੇ ਆ, ਰਿਫਿਊਜ਼ਲਾਂ ਵੀ ਆਉਣੀਆਂ। ਅਸੀਂ ਕੋਈ ਵੀ ਚੀਜ਼ ਐਦਾਂ ਦੀ ਪ੍ਰਮੋਟ ਨਹੀਂ ਕਰਦੇ ਹੈਗੇ ਜਿਹੜੀ ਇਲੀਗਲ ਹੈ। ਸਾਨੂੰ ਭਾਵੇਂ ਜੈਨੂਅਨ ਸਿਰਫ ਚਾਰ ਪੰਜ ਲੱਖ ਰੁਪਏ ਦੇ ਫਰੈਸ਼ ਫੰਡ ਦੇ ਦਿਓ, ਅਸੀਂ ਤਾਂ ਵੀ ਤੁਹਾਡਾ ਵੀਜ਼ਾ ਲੈ ਕੇ ਦੇਵਾਂਗੇ। ਜਿਹਨੇ Visiter ਵੀਜ਼ਾ ਲੈਣਾ, canada ਦਾ ਲੈਣਾ, ਯੂਕੇ ਦਾ ਲੈਣਾ, ਸ਼ੈਨਗਨ ਦਾ ਲੈਣਾ, ਕਿਸੇ ਵੀ ਕੰਟਰੀ ਦਾ ਲੈਣਾ ਹੈਗਾ, ਤੁਹਾਡੀਆਂ ਜੈਨੂਅਨ ਜੋ ਵੀ ਤੁਹਾਡੇ ਕੰਮ ਦੇ ਸੋਰਸ ਹੈਗੇ ਆ, ਤੁਹਾਡੀਆਂ ਇਨਕਮ ਟੈਕਸ ਰਿਟਰਨ ਆ ਜਾਂ ਜੇ ਫਾਰਮ, ਜਿੱਥੋਂ ਵੀ ਤੁਸੀਂ ਕਮਾਈ ਕਰ ਰਹੇ ਹੋ, ਸਾਨੂੰ ਉਹ ਪ੍ਰੂਫ ਚਾਹੀਦੇ ਆ।
ਹੂੰ ਹੂੰ
ਆਰਾਮ ਨਾਲ ਵੀਜ਼ਾ ਮਿਲਦਾ, ਕੋਈ ਪ੍ਰੋਬਲਮ ਨਹੀਂ ਹੈ। ਹੁਣ ਜਿਹੜੇ ਏਜੰਟ ਇਦਾਂ ਦਾ ਕੰਮ ਕਰਦੇ ਸੀ, ਇਕੱਲਾ ਪਾਸਪੋਰਟ ਦੇ ਜਾਓ, ਬਾਕੀ ਸਾਰੀ ਗੇਮ ਮੈਂ ਬਣਾ ਲੂੰਗਾ, ਹੁਣ ਐਮਬੈਸੀ ਵੱਲੋਂ ਰਿਜ਼ਲਟ ਆ ਨਹੀਂ ਰਹੇ ਜਾਂ ਨੈਗੇਟਿਵ ਆ ਰਹੇ ਆ। ਜੇ ਗਲਤ ਡਾਕੂਮੈਂਟੇਸ਼ਨ ਹੈ ਤਾਂ ਪ੍ਰੋਬਲਮ ਆਏਗੀ ਨਾ ਭਾਜੀ।
ਹੂੰ ਹੂੰ
ਤੇ ਮੈਂ ਸਾਰੇ ਸਰੋਤਿਆਂ ਨੂੰ ਇਹ ਕਹਿਣਾ ਚਾਹੁੰਦਾ, ਘੱਟੋ ਘੱਟ ਆਪਣੇ ਡਾਕੂਮੈਂਟ ਉਸ ਬੰਦੇ ਨੂੰ ਦਿਓ ਜਿਹੜਾ ਤੁਹਾਡੇ ਨਾਲ ਟਰਾਂਸਪੇਰੈਂਟ ਹੈ ਤੇ ਜਿਹੜਾ ਤੁਹਾਨੂੰ ਹਰ ਇੱਕ ਚੀਜ਼ ਤੁਹਾਡੇ ਕੋਲੋਂ ਜੈਨੂਅਨਲੀ ਲੈ ਰਿਹਾ ਹੈ।
ਹੂੰ
ਜਿਹੜਾ ਤੁਹਾਡੇ ਕੋਲੋਂ ਜੈਨੂਅਨਲੀ ਨਹੀਂ ਲੈ ਰਿਹਾ, ਤੁਹਾਨੂੰ ਕੀ ਪਤਾ ਉਹ ਕੀ ਲਗਾ ਰਿਹਾ ਤੁਹਾਡੀ ਫਾਈਲ 'ਚ।
ਹੂੰ ਹੂੰ ਅੱਛਾ, ਤੁਸੀਂ ਇਹ ਕਲੇਮ ਕਰਦੇ ਹੋ ਤੁਸੀਂ ਇੱਕ ਰੁਪਈਆ ਵੀ ਨਹੀਂ ਲੈਂਦੇ, ਪੱਲਿਓਂ ਖਰਚ ਕਰ ਦਿੰਦੇ ਹੋ, ਇਹ ਕਿਵੇਂ ਆ?
ਭਾਜੀ ਬਿਲਕੁਲ ਭਾਜੀ, ਇਹ ਕਿਵੇਂ ਨਹੀਂ ਹੈ ਭਾਜੀ, ਹਰ ਕੰਪਨੀ ਦਾ ਆਪਣਾ ਸਿਸਟਮ ਹੈਗਾ। ਅਸੀਂ ਕਹਿੰਦੇ ਆ ਜੇ ਜਿਹੜੇ ਕਲਾਇੰਟ ਦਾ ਕੰਮ ਨਹੀਂ ਹੁੰਦਾ, ਐਟ ਲੀਸਟ ਉਹਦਾ ਸਮਾਂ ਖਰਾਬ ਹੋਇਆ, ਉਹਦੇ ਪੈਸੇ ਤਾਂ ਨਹੀਂ ਖਰਾਬ ਹੋਣੇ ਚਾਹੀਦੇ। ਸਾਡੀ ਇਹ ਸੋਚ ਹੈਗੀ ਹੈ ਸ਼ੁਰੂ ਤੋਂ ਬਈ ਕਿਸੇ ਦੇ ਪੈਸੇ ਨਾ ਸਾਡੇ ਕੋਲ ਖਰਾਬ ਹੋਣ। ਅਸੀਂ ਉਸ ਕਰਕੇ ਆਪਣਾ ਸਿਸਟਮ ਰੱਖਿਆ ਹੋਇਆ ਵੀ ਅਸੀਂ ਪੈਕੇਜ ਕਰਦੇ ਹਾਂ, ਸਾਰੇ ਪੈਸੇ ਆਫਟਰ ਵੀਜ਼ਾ ਲੈਂਦੇ ਹਾਂ।
ਹੂੰ ਹੂੰ ਤਾਂ ਕੋਈ ਪਹਿਲਾਂ ਪੈਸਾ ਨਹੀਂ ਲੈਂਦੇ ਤੁਸੀਂ?
ਨਹੀਂ ਨਹੀਂ, ਪਹਿਲਾਂ ਪੈਸਾ ਨਹੀਂ ਲੈਂਦੇ।
ਹੂੰ ਹੂੰ
ਸਟੱਡੀ ਵੀਜ਼ਾ ਦੇ ਵਿੱਚ canada ਦੇ ਵਿੱਚ ਜੇ ਕਿਸੇ ਦੀ ਰਿਫਿਊਜ਼ਲ ਆਉਂਦੀ ਹੈ, ਅਸੀਂ ਪੰਜਾਹ ਹਜ਼ਾਰ ਰੁਪਇਆ ਪੱਲਿਓਂ ਦਿੰਦੇ ਹਾਂ। ਸਾਡੀ ਗਰੰਟੀ ਹੈ, ਚੈਲੰਜ ਹੈ, ਸੌ ਪਰਸੈਂਟ ਵੀਜ਼ਾ ਲੈ ਕੇ ਦੇਵਾਂਗੇ।
ਹੂੰ ਹੂੰ ਅੱਜ ਤੱਕ ਕਦੇ ਹੋਇਆ ਵੀ ਤੁਸੀਂ ਪੰਜਾਹ ਹਜ਼ਾਰ ਦਿੱਤਾ ਹੋਵੇ ਕਿਸੇ ਨੂੰ ਯਾਨੀ?
ਨਹੀਂ, ਸਟੱਡੀ ਵੀਜ਼ਾ ਵਿੱਚ ਕੋਈ ਰਿਫਿਊਜ਼ਲ ਹੈ ਹੀ ਨਹੀਂ ਨਾ ਭਾਜੀ, ਕੋਈ ਸਿੰਗਲ ਰਿਫਿਊਜ਼ਲ ਨਹੀਂ ਹੈਗੀ।
ਹੂੰ ਹੂੰ
ਲਾਸਟ ਸਾਲ ਤੋਂ ਸਾਡੀ ਕੋਈ ਸਿੰਗਲ ਰਿਫਿਊਜ਼ਲ ਨਹੀਂ ਹੈਗੀ।
ਹੂੰ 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 ਅੱਛਾ, ਜਿਹੜੀ ਮੈਂ ਕਹਿ ਰਿਹਾ ਸੀ ਬਾਕੀ ਡੈਸਟੀਨੇਸ਼ਨਾਂ ਕਿੱਥੇ ਕਿੱਥੇ, ਜਿਵੇਂ ਸ਼ੈਨਗਨ ਦੀ, ਮਤਲਬ ਕੋਈ ਕੰਟਰੀਜ਼ ਦੇ ਨਾਂ ਲੈ ਕੇ ਦੱਸ ਸਕਦੇ ਹੋ ਕਿੱਥੇ ਕਿੱਥੇ ਤੁਸੀਂ ਬਾਕੀ ਥਾਵਾਂ ਤੇ ਭੇਜਦੇ ਹੋ ਬੰਦਿਆਂ ਨੂੰ?
ਦੇਖੋ ਜੀ, ਜੇ ਕਿਸੇ ਨੇ ਸਟੱਡੀ ਤੇ ਵਰਲਡ 'ਚ ਕਿਸੇ ਵੀ ਕੰਟਰੀ ਤੇ ਜਾਣਾ, ਜੇ ਬੱਚਾ ਸਟੈਪ ਬਾਏ ਸਟੈਪ ਕਰਨਾ ਚਾਹੁੰਦਾ, ਜੇ ਉਹਦੀ ਆਪਸ਼ਨ ਹੈਗੀ ਹੈ ਮੈਂ ਇਹੀ ਕੰਟਰੀ ਜਾਣਾ, ਮੈਂ ਇਹੀ ਕਾਲਜ ਜਾਣਾ, ਅਸੀਂ ਕੋਈ ਪ੍ਰੋਸੈਸਿੰਗ ਫੀਸ ਨਹੀਂ ਲੈਂਦੇ, ਨਾ ਵੀਜ਼ਾ ਲੱਗਣ ਤੋਂ ਪਹਿਲਾਂ ਨਾ ਵੀਜ਼ਾ ਲੱਗਣ ਤੋਂ ਬਾਅਦ। ਬੱਚਾ ਸਰਕਾਰੀ ਕਾਲਜ ਜਾ ਕੇ ਪੜ੍ਹਨਾ ਚਾਹੁੰਦਾ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਅਸੀਂ ਪੈਸਾ ਉਹਦੇ ਕੋਲੋਂ ਪਹਿਲਾਂ ਨਹੀਂ ਲਵਾਂਗੇ। ਉਹਨੇ ਆਪਣੀ ਟਿਊਸ਼ਨ ਫੀਸ ਆਪ ਭਰਨੀ ਹੈ, ਆਪਣੀ ਜੀ ਆਈ ਸੀ ਆਪ ਭਰਨੀ ਹੈ। ਜਿਹੜਾ ਬੱਚਾ ਚਾਹੁੰਦਾ ਨਹੀਂ ਮੈਂ ਆਪਣੀ ਮਨਪਸੰਦ ਦੀ ਜਗ੍ਹਾ 'ਤੇ ਹੀ ਜਾਣਾ ਚਾਹੁੰਦਾ, ਅਸੀਂ ਉਹਦੇ 'ਚ ਕੋਈ ਪ੍ਰੋਸੈਸਿੰਗ ਫੀਸ ਨਹੀਂ ਲੈਂਦੇ, ਨਾ ਪਹਿਲਾਂ ਲੈਂਦੇ ਹਾਂ ਨਾ ਬਾਅਦ 'ਚ ਲੈਂਦੇ ਹਾਂ।
ਹੂੰ
ਮਤਲਬ ਕਿ ਬਿਨਾਂ ਕਿਸੇ ਏਜੰਟ ਨੂੰ ਕੋਈ ਪੈਸੇ ਦਿੱਤੇ ਉਹ ਆਪਣੀ ਫਾਈਲ ਸਾਡੇ ਕੋਲੋਂ ਅਪਲਾਈ ਕਰਾ ਸਕਦਾ।
ਹੂੰ ਹੂੰ
ਅਦਰਵਾਈਜ਼ ਜਿਹੜਾ ਬੱਚਾ ਯੂ ਐਸ ਏ ਜਾਣਾ ਚਾਹੁੰਦਾ, ਅਸੀਂ ਬਹੁਤ ਘੱਟ ਬਜਟ ਦੇ ਵਿੱਚ ਪ੍ਰਮੋਟ ਕਰਦੇ ਹਾਂ, ਬਟ ਉਹ ਹੈ ਸਾਰਾ ਸਿਰਫ ਇੰਟਰਵਿਊ ਬੇਸਡ। ਅਸੀਂ ਇੰਟਰਵਿਊ ਦੀ ਤਿਆਰੀ ਵੀ ਪੂਰੀ ਕਰਾਉਂਦੇ ਹਾਂ, ਬਟ ਉਹਦੇ ਜਿਹੜਾ ਸਕਸੈਸ ਰੇਟ ਆ ਸੌ ਪਰਸੈਂਟ ਨਹੀਂ ਹੈ।
ਹੂੰ
ਯੂਕੇ ਦਾ ਸਕਸੈਸ ਰੇਟ ਬਹੁਤ ਵਧੀਆ ਹੈਗਾ, ਸਟੱਡੀ ਵੀਜ਼ਾ ਅਸੀਂ ਆਪ ਕਰਦੇ ਹਾਂ। ਆਸਟ੍ਰੇਲੀਆ ਅਸੀਂ ਪ੍ਰਮੋਟ ਕਰਨਾ ਬੰਦ ਕਰਤਾ ਕਿਉਂਕਿ ਸਾਰਾ ਕੁਝ ਜੈਨੂਅਨ ਹੋਣ ਦੇ ਬਾਵਜੂਦ ਵੀ ਆਸਟ੍ਰੇਲੀਆ ਦਾ ਸਕਸੈਸ ਰੇਟ ਸਿਰਫ ਵੀਹ ਤੋਂ ਤੀਹ ਪਰਸੈਂਟ ਹੈ।
ਆਸਟ੍ਰੇਲੀਆ ਸਾਡੇ ਨਾਲ ਡਿਸਕ੍ਰਿਮੀਨੇਟ ਵੀ ਕਰ ਰਿਹਾ, ਕਹਿੰਦੇ ਪੰਜਾਬੀਆਂ ਤੇ ਗੁਜਰਾਤੀਆਂ ਤੇ ਸਪੈਸ਼ਲੀ ਉਹਨੇ, ਯਾਨੀ ਜਿਵੇਂ ਕਹਿੰਦੇ ਆ ਨਾ ਗੋਰੇ ਰੇਸਿਸਟ ਹੁੰਦੇ ਨੇਗੇ, ਨਸਲਵਾਦੀ ਨੇ ਇਹ, ਰੰਗ ਦੇਖ ਕੇ ਤੁਹਾਡਾ ਭੇਦਭਾਵ ਕਰਦੇ ਹੈਗੇ ਜਾਂ ਤੁਹਾਡੇ ਤੁਹਾਡੀਆਂ ਕੰਟਰੀਆਂ ਦੇਖ ਕੇ ਕਰਦੇ ਆ।
ਹਾਂਜੀ ਹਾਂਜੀ ਭਾਜੀ, ਸਭ ਤੋਂ ਪਹਿਲਾਂ ਇਹ ਚੀਜ਼ਾਂ ਕਰਨ ਤੇ ਅਸੀਂ ਲੋਕਾਂ ਨੇ ਉਹਨਾਂ ਨੂੰ ਮਜਬੂਰ ਕੀਤਾ।
ਹੂੰ
ਆਪਾਂ ਆਪਣੀਆਂ ਗਲਤੀਆਂ ਕਿਉਂ ਨਹੀਂ ਦੇਖਦੇ?
ਆਪਾਂ ਗਲਤ ਵਿਆਹ ਕਰਾ ਕੇ, ਕੰਟਰੈਕਟ ਵਿਆਹ ਕਰਾ ਕੇ ਉੱਥੇ ਚੱਲ ਗਏ, ਉੱਥੇ ਜਾ ਕੇ ਗਲਤ ਕੰਮ ਕਰਨੇ ਸ਼ੁਰੂ ਕਰਤੇ, ਇਹ ਚੀਜ਼ ਉਹ ਕਦੋਂ ਤੱਕ ਬਰਦਾਸ਼ਤ ਕਰਨਗੇ?
ਹੂੰ
ਠੀਕ ਹੈ ਨਾ? ਸਹੀ ਵੀ ਗਏ, ਗਲਤ ਵੀ ਗਏ, ਗਲਤ ਜਾਣ ਕਰਕੇ ਸਹੀ ਵਾਲਿਆਂ ਦਾ ਕੰਮ ਵੀ ਖਰਾਬ ਹੋ ਗਿਆ।
ਹੂੰ ਤਾਂ ਆਸਟ੍ਰੇਲੀਆ ਵਗੈਰਾ ਤਾਂ ਮਤਲਬ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਟਾਈਟ ਹੋ ਜੂ ਕੰਮ,
ਇਹ ਕੁਝ ਨਹੀਂ ਕਹਿ ਸਕਦੇ ਜੀ। ਦੇਖੋ, ਜੇ ਉਹਨਾਂ ਨੂੰ ਇੰਟਰਨੈਸ਼ਨਲ ਸਟੂਡੈਂਟ ਦੀ ਲੋੜ ਹੈਗੀ ਹੈ ਤੇ ਜ਼ਰੂਰ ਠੀਕ ਹੋਊਗਾ, ਜੇ ਨਹੀਂ ਹੈਗੀ।
ਪਰ ਉਹਨਾਂ ਦੀ ਕੁਆਲੀਫਾਈ ਜ਼ਿਆਦਾ ਮੰਗਦੇ ਆ ਉਹ।
ਨਹੀਂ, ਕੁਆਲੀਫਾਈ ਜ਼ਿਆਦਾ ਨਹੀਂ ਮੰਗਦੇ ਭਾਜੀ। ਉਹ ਉਹਨਾਂ ਦਾ ਇਹ ਸਿਸਟਮ ਹੈ, ਜਿਹੜਾ ਬੱਚਾ ਬ੍ਰਿਲੀਅੰਟ ਪੜ੍ਹਨ ਵਾਲਾ ਉਹੀ ਆਵੇ ਔਰ ਇੱਥੇ ਸੈਟਲ ਹੋਣ ਦੀ ਨਾ ਸੋਚੇ, ਪੜ੍ਹੇ ਤੇ ਵਾਪਸ ਚਲ ਜਾਵੇ।
ਹੂੰ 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 ਅੱਛਾ, ਇੱਕ ਬਹੁਤ ਸਾਰੇ ਕਾਲਜਾਂ 'ਚ ਐਡਮਿਸ਼ਨਾਂ ਅਸੀਂ ਦੇਖ ਰਹੇ ਹਾਂ, ਜਿਹੜੀਆਂ ਉਰੇ ਡਿਗਰੀ ਕਾਲਜ ਨੇ, ਉਹਨਾਂ 'ਚ ਬਹੁਤ ਜ਼ਿਆਦਾ ਐਡਮਿਸ਼ਨਾਂ ਵੱਧ ਚੁੱਕੀਆਂ ਨੇਗੀਆਂ। ਤਾਂ ਉਹ ਹਾਂ, ਇੰਡੀਆ ਦੇ ਅੰਦਰ, ਪੰਜਾਬ 'ਚ ਅਸੀਂ ਦੇਖ ਰਹੇ ਹਾਂ, ਖਬਰਾਂ ਵੀ ਲੱਗੀਆਂ ਨੇ।
ਇੰਡੀਆ ਦੇ ਵਿੱਚ? ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਾਂ ਉਹਦਾ ਅਸਰ ਫਿਰ ਇਹਦਾ ਮਤਲਬ ਲੋਕਾਂ ਨੂੰ ਇਲਹਾਮ ਹੋ ਚੁੱਕਿਆ ਕਿ ਬਾਹਰ ਕ੍ਰਾਈਸਿਸ ਜ਼ਿਆਦਾ ਹੈਗਾ।
ਨਹੀਂ ਵੀਰ ਜੀ, ਇਹਦੇ 'ਚ ਨਾ ਦੋ ਚੀਜ਼ਾਂ ਹੈਗੀਆਂ। ਪਹਿਲੀ ਗੱਲ ਨਾ, ਹਰ ਬੰਦੇ ਦਾ ਓਨਾ ਬਜਟ ਨਹੀਂ ਹੁੰਦਾ। ਦਸੰਬਰ ਮਹੀਨੇ ਤੋਂ ਬਾਅਦ ਜਨਵਰੀ ਦੇ ਵਿੱਚ ਜੀ ਆਈ ਸੀ Canada ਗਵਰਨਮੈਂਟ ਨੇ ਵਧਾ ਦਿੱਤੀ ਸੀ। ਜਿਹੜਾ ਬੱਚਾ ਅੱਗੇ ਪੰਦਰਾਂ ਸੋਲਾਂ ਲੱਖ 'ਚ Canada ਚਲ ਜਾਂਦਾ ਸੀ, ਹੁਣ ਉਹ ਸਤਾਈ, ਅਠਾਈ, ਤੀਹ ਲੱਖ ਰੁਪਏ 'ਚ ਜਾਂਦਾ ਹੈ। ਠੀਕ ਹੈ ਜੀ। ਹਰ ਬੰਦੇ ਦਾ ਇੰਨਾ ਬਜਟ ਨਹੀਂ ਹੁੰਦਾ। ਘੱਟੋ ਘੱਟ ਵੀ ਜਾਏਗਾ ਤੇ ਤੇਈ, ਚੌਵੀ, ਪੱਚੀ ਲੱਖ ਤੱਕ ਜਾਏਗਾ, ਇਸ ਤੋਂ ਘੱਟ ਨਹੀਂ ਜਾ ਸਕਦਾ। ਹਾਲਾਂਕਿ ਜੀ ਆਈ ਸੀ ਪੈਸੇ ਉਹਦੇ ਹੀ ਆ, ਉਹਨੂੰ ਪਤਾ ਉੱਥੇ ਜਾ ਕੇ ਵਾਪਸ ਮਿਲ ਜਾਣੇ ਆ, ਬਟ ਜਿਹੜੇ ਬੰਦੇ ਕੋਲ ਇੱਥੋਂ ਲਗਾਉਣ ਨੂੰ ਹੀ ਨਹੀਂ ਹੈਗੇ, ਤੇ ਉਹ ਕਿੱਦਾਂ ਜਾਊਗਾ? ਪਹਿਲੀ ਚੀਜ਼ ਇਹ। ਦੂਸਰੀ ਚੀਜ਼, ਜਿਹੜਾ ਯੂਜੀ ਵਾਲਾ ਬੱਚਾ ਜਾ ਰਿਹਾ ਸੀਗਾ, ਪਲੱਸ ਟੂ ਵਾਲਾ ਬੱਚਾ ਜਾ ਰਿਹਾ ਸੀ, Canada ਨੇ ਪੋਸਟ ਸਟੱਡੀ work permit ਬੰਦ ਕਰਤਾ ਸਪਾਊਸ ਦਾ, ਸਿਰਫ ਮਾਸਟਰਸ ਵਾਲੇ ਬੱਚੇ ਦਾ ਹੈਗਾ। ਹੁਣ ਜਿਹੜੇ ਤੇ ਇਸ ਤਰੀਕੇ ਜਾ ਰਹੇ ਸੀ, ਹੁਣ ਉਹਨੂੰ ਪਤਾ ਮੈਨੂੰ ਪੋਸਟ ਸਟੱਡੀ work permit ਦਾ ਮਿਲਣਾ ਨਹੀਂ, ਉਹ ਵਾਲੀ ਕੈਟਾਗਰੀ ਉਦਾਂ ਘਟ ਗਈ। ਇੱਕ ਬਜਟ ਵੱਧ ਗਿਆ, ਇੱਕ ਪੋਸਟ ਸਟੱਡੀ work permit ਨਹੀਂ ਮਿਲ ਰਿਹਾ you UG ਦੇ ਸਪਾਊਸ ਨੂੰ। ਉਸ ਚੀਜ਼ ਕਰਕੇ ਲੋਕਾਂ ਦੇ ਮਨ 'ਚ ਇਹ ਹੈਗਾ ਵੀ ਅਸੀਂ ਗ੍ਰੈਜੂਏਸ਼ਨ ਇੱਥੇ ਕਰ ਲਈਏ, ਫਿਰ ਜਦੋਂ ਅਸੀਂ ਗ੍ਰੈਜੂਏਸ਼ਨ ਇੱਥੋਂ ਕਰਕੇ ਜਾਵਾਂਗੇ, ਉੱਥੇ ਜਾ ਕੇ ਸਾਡੇ pr ਦੇ ਪੁਆਇੰਟ ਵੀ ਜਲਦੀ ਪੂਰੇ ਹੋਣਗੇ ਤੇ ਸਾਨੂੰ pr ਵੀ ਸੌਖੀ ਮਿਲ ਜਾਏਗੀ।
ਹੂੰ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਧੰਨਵਾਦ ਯਾਦਵਿੰਦਰ ਜੀ ਤੁਹਾਡਾ ਬਹੁਤ ਬਹੁਤ, ਤੇ ਸਾਰੇ ਸਰੋਤਿਆਂ ਦਾ ਜਿਨ੍ਹਾਂ ਨੇ ਸਾਨੂੰ ਸੁਣਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਹਰਪ੍ਰੀਤ ਸਿੰਘ, ਜਿਹੜੇ B T S immigration ਤੋਂ ਨੇ, ਔਰ ਇਹਨਾਂ ਦਾ ਕਹਿਣਾ ਕਿ ਜੇ ਤੁਹਾਡਾ Canada ਦਾ ਰਿਫਿਊਜ਼ਲ ਆ ਜੇ, ਅਸੀਂ ਪੰਜਾਹ ਹਜ਼ਾਰ ਰੁਪਇਆ ਨਾਲ ਦੇਵਾਂਗੇ। ਔਰ ਇਹ ਕਹਿ ਰਹੇ ਨੇ ਕਿ ਬਹੁਤ ਸਾਰੀਆਂ ਡੈਸਟੀਨੇਸ਼ਨ ਬਾਕੀ ਥਾਵਾਂ ਤੇ ਨੇ, ਔਰ Canada ਦੇ ਅੰਦਰ ਵੀ ਇਹਨਾਂ ਦਾ ਕਹਿਣਾ ਕਿ ਜਿਹੜੇ ਲੋਕ ਜਾਣਾ ਚਾਹੁੰਦੇ ਨੇ, ਐਸੇ ਟਾਈਮ ਹੀ ਬੈਟਰ ਮੌਕਾ, ਇਸ ਤੋਂ ਬਾਅਦ immigration ਲਾਅ ਹੋਰ ਜ਼ਿਆਦਾ ਸਖਤ ਹੋ ਸਕਦੇ ਆ। ਇਹ ਰਾਈਟ ਟਾਈਮ ਆ ਜੇ ਤੁਸੀਂ ਅਪਲਾਈ ਕਰਦੇ ਹੋ। ਇਹਨਾਂ ਦਾ ਐਕਸਪੀਰੀਅੰਸ ਆ, ਆਪਣੇ ਐਕਸਪੀਰੀਅੰਸ ਚੋਂ ਦੱਸ ਰਹੇ ਨੇ ਇਹ ਕਿ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਹੋਰ ਟਾਈਟ ਹੋ ਜੂ ਮਸਲਾ। ਤਾਂ ਜਿਹੜੇ ਵੀ ਲੋਕ ਅਪਲਾਈ ਕਰਨਾ ਚਾਹੁੰਦੇ ਆ, ਇਹਨਾਂ ਦਾ ਕਹਿਣਾ ਕਿ ਸਾਫ਼ ਸੁਥਰਾ ਕੰਮ ਕਰਦੇ ਆ, ਸਾਡੇ ਨਾਲ ਤੁਸੀਂ ਡਾਇਰੈਕਟ ਸੰਪਰਕ ਕਰ ਸਕਦੇ ਹੋ। ਤਾਂ ਤੁਸੀਂ B T S immigration ਦੇ ਨਾਲ ਉਹਨਾਂ ਦੇ ਪੇਜ ਤੇ ਜਾ ਕੇ ਜਾਂ ਉਹਨਾਂ ਦੇ ਫੋਨ ਨੰਬਰ ਦੇ ਜ਼ਰੀਏ, ਜੋ ਇੰਟਰਵਿਊ ਚੱਲ ਰਿਹਾ ਹੈਗਾ ਇਹਦੇ ਜ਼ਰੀਏ ਤੁਸੀਂ ਡਾਇਰੈਕਟ ਇਹਨਾਂ ਨਾਲ ਜੁੜ ਸਕਦੇ ਹੋ।